ਆ ਸੰਗਰਾਂਦ ਵਾਲੇ ਦਿਨ ਮਾਘੀ ਦਾ ਮੇਲਾ ਲੱਗਾ ਮੁਕਤਸਰ ਦੀ ਧਰਤੀ ਤੇ। ਮਹਾਰਾਜ ਜਦੋਂ ਇੱਥੇ ਪਹੁੰਚੇ ਨੇ ਤੇ ਮਹਾਰਾਜ ਨੇ ਸਿੰਘਾਂ ਨੂੰ ਕਿਹਾ ਵੀ ਅਸੀਂ ਇੱਧਰ ਅੱਗੇ ਥੋੜਾ ਜਿਹਾ ਹੋਰ ਅੱਗੇ ਜਾਣਾ ਹੈ। ਮਹਾਰਾਜ ਇੱਧਰ ਕਿੱਧਰ? ਕਹਿੰਦੇ ਵੀ ਥੋੜਾ ਜਿਹਾ ਅੱਗੇ ਜਾਣਾ ਹੈ। ਉਹ ਜਿੱਥੇ jamnisahibgurudwara ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਜਾ ਕੇ ਬਹਿ ਗਏ ਨੇ, ਸਿੰਘ ਵੀ ਨਾਲ ਨੇ। ਜਦੋਂ ਬੈਠੇ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾ ਕੇ ਬੈਠੇ ਨੇ, ਉੱਥੇ ਵੇਖਿਆ ਗੁਰਮੁਖੋ, ਜਿਹੜਾ ਬਾਜ਼ ਸੀ ਉਹ ਤਿੱਤਰ ਨੂੰ ਨੋਚ ਨੋਚ ਕੇ ਖਾ ਰਿਹਾ ਸੀ। ਉਹਨੇ ਚੁੰਝਾਂ ਮਾਰ ਮਾਰ ਕੇ ਲਹੂ ਲੁਹਾਨ ਕੀਤਾ ਹੋਇਆ ਸੀ। ਉਹਦਾ ਮਾਸ ਨੋਚ ਨੋਚ, ਇਹ ਬੱਚਿਆਂ ਨੂੰ ਚੁੱਪ ਕਰਾਓ ਭਾਈ। ਉਹਦਾ ਮਾਸ ਜਿਹੜਾ ਨਾ ਨੋਚ ਨੋਚ ਕੇ ਖਾ ਰਿਹਾ ਸੀ ਤਿੱਤਰ ਦਾ, ਬਾਜ਼ ਖਾਂਦਾ ਸੀ ਪਿਆ, ਬਾਜ਼ ਤਗੜਾ ਹੁੰਦਾ, ਤਿੱਤਰ ਵਿਚਾਰਾ ਮਾੜਾ ਸੀ, ਉਹਨੂੰ ਨੋਚ ਨੋਚ ਕੇ ਖਾ ਰਿਹਾ ਸੀ। ਲਹੂ ਵਗਦਾ ਹੈ, ਲਹੂ ਲੁਹਾਨ ਹੋਇਆ ਪਿਆ ਤਿੱਤਰ। ਸਿੰਘਾਂ ਦਾ।